ਖੋਦਿਆ ਪਹਾੜ ਨਿਕਲੀ ਚੂਹੀ, ਅੱਧੇ ਹੀ ਪਰਸੈਂਟ ਵੋਟ ਨਹੀਂ ਪਈ ਉਹ ਤੁਹਾਨੂੰ। ਦਮਗਜੇ ਮਾਰਦੇ ਹੋ ਨੈਸ਼ਨਲ ਪਾਰਟੀ। ਉਹ ਨੈਸ਼ਨਲ ਪਾਰਟੀ ਦਾ ਇੱਕ ਬੰਦਾ ਹੋਵੇ ਲੋਕ ਸਭਾ 'ਚ, ਉਹ ਵੀ ਮੰਗਮਾ ਅਧਾਰਾ। ਉਹ ਸੋਚ ਕੇ ਤਾਂ ਦੇਖ, ਜਦ ਝਾਕ ਤਾਂ ਸਹੀ, ਸ਼ਰਮ ਆਜੂ, ਸ਼ੀਸ਼ਾ ਸ਼ਰਮ ਆਜੂ। ਮੈਂ ਦਿਖਾਉਣਾ ਤੈਨੂੰ ਆਣਾ, ਦੇਖ ਇਹਨੂੰ ਆਇਨੇ ਨੂੰ। ਉਹ ਹਾਰ ਗਿਆ, ਉਹ ਹਾਰ ਗਿਆ। ਉਹ ਤੇਰੀ ਦੋ ਵਾਰ ਜ਼ਮਾਨਤ ਜ਼ਬਤ ਹੋਈ ਮਿੱਤਰ ਪਿਆਰੇ। ਤੂੰ ਜਿਵੇਂ ਬਿੱਲਾ ਛੱਪੜੀ ਚੋਂ ਨਹਾ ਕੇ ਨਿਕਲਿਆ ਹੁੰਦਾ, ਉਹਦਾ ਨਿਕਲਿਆ ਸੀ, ਤੈਂ ਮੁਰਗੀ ਖਾਨੇ ਖੋਲੇ ਸੀ, ਹੁਣ ਖੋਲ ਫਿਰ ਮੁਰਗੀ ਖਾਨੇ। ਤੁਸੀਂ ਹਾਰ ਗਏ ਓਏ। ਸਾਰੇ ਹਿੰਦੁਸਤਾਨ 'ਚ ਤੁਹਾਨੂੰ ਅੱਧੇ ਪਰਸੈਂਟ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਤੇ ਤੁਹਾਡਾ ਲੋਕ ਸਭਾ ਦੇ ਵਿੱਚ ਚੁਣੇ ਨੁਮਾਇੰਦਿਆਂ ਦੇ ਵਿੱਚ ਇੱਕ ਬੰਦਾ ਹੈ। ਐਵੇਂ ਹੀ ਹਵਾਈ ਛੁਰਲੀਆਂ ਛੱਡੀ ਜਾਂਦਾ ਓਏ।